ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਸੂਟ ਕਟਿੰਗ ਕਰਦੀ ਪਈ ਸੀ ਤੇ ਫਿਰ ਮੈਂ ਸੋਚਿਆ ਵੀ ਜਿਹੜੀ ਇਸ ਤਰੀਕੇ ਦੇ ਨਾਲ ਜਿਵੇਂ ਮੈਂ ਕੱਟਣ ਲੱਗੀ ਸੀ ਸਲਵਾਰ ਤੇ ਵੀ ਹੈਵੀ ਹੋਵੇ ਥੋੜੀ ਜੀ, ਤੇ ਉਹ ਮੈਂ ਕਿਹਾ ਵੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਕਰਦੇ ਆ ਵੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਇਹ ਹੈਗਾ ਮੈਚਣ ਕਢਾਈ ਵਾਲੀ ਸਲਵਾਰ ਹੈ ਤੇ ਮੈਚਣ ਸੂਟ ਆ, ਹਨਾ। ਇਹ ਨੈਗੇਟਿਵ ਪ੍ਰਿੰਟ ਹੈ ਤੇ ਇਹ ਜਿਹੜਾ ਕਮੀਜ਼ ਆ, ਆ ਦੇਖੋ, ਇਹ ਆਪਾਂ ਕਮੀਜ਼ ਕੱਟ ਲਿਆ। ਕਮੀਜ਼ ਦੀ ਕਟਿੰਗ ਆਪਣੇ ਚੈਨਲ ਤੇ ਹੈਗੀ ਆ, ਮੈਂ ਤਾਂ ਨੀ ਦਿਖਾਇਆ। ਤੇ ਇਹਦੇ ਚੋਂ ਬਾਜੂ ਹੋ ਗਿਆ ਤੇ ਫਿਰ ਇੰਨਾ ਕੱਪੜਾ ਬਚ ਗਿਆ। ਮੈਂ ਕਿਹਾ ਇਹਦੀ ਆਪਾਂ ਨਾ ਇਹਦੇ ਤੇ ਬੈਲਟ ਪਾ ਲਾਂਗੇ ਸਲਵਾਰ ਤੇ, ਤੇ ਸਲਵਾਰ ਥੋੜੀ ਜਿਹੀ ਆਪਾਂ ਹੈਵੀ ਕਰ ਲੈਂਦੇ। ਤੇ ਉਸ ਤੋਂ ਅੱਗੇ ਸਲਵਾਰ ਦੇ ਵਿੱਚੋਂ, ਸਲਵਾਰ ਤੇ ਵਰਕ ਸੀਗਾ, ਇਹ ਸਲਵਾਰ ਦੇ ਵਿੱਚੋਂ ਆਪਾਂ ਕੀ ਕਹਿੰਦੇ ਨੇ ਆ ਪੱਟ ਕੱਢ ਲਏ ਜਿਹੜੇ ਕਢਾਈ ਵਾਲੇ ਸੀ। ਇਹ ਕਢਾਈ ਵਾਲੀ ਸੀ, ਇਹ ਆਪਾਂ ਇੰਜ ਲਾਹ ਕੇ ਰੱਖ ਲਏ। ਤੇ ਬਾਕੀ ਦਾ ਕੱਪੜਾ ਤੁਹਾਨੂੰ ਦਿਖਾਉਂਦੇ ਹਾਂ ਪਿੱਛੇ ਕਿੰਨਾ ਬਚਿਆ। ਸਿਰਫ ਕੱਪੜਾ ਬਚਿਆ ਇੰਨਾ। ਇਹ ਮੈਂ ਕੱਟ ਦੇਣ ਲੱਗੀ ਸੀ, ਫਿਰ ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਹਾਂ। ਇੰਨਾ ਕੱਪੜਾ ਬਚਿਆ, ਯਾਨੀ ਕਿ ਜਿੰਨਾ ਆਪਾਂ ਰੱਖਦੇ ਹੁੰਦੇ ਆ ਚੋਣਾਂ ਤੱਕ, ਪਿੱਛੇ ਉਹਦਾ ਨਹੀਂ ਸੀ ਬਚਦਾ ਕੱਪੜਾ। ਆਪਣੇ ਕੋਲ ਆਸਣ ਦਾ ਕੱਪੜਾ ਨਹੀਂ ਬਚਦਾ। ਆਸਣ ਆਪਾਂ ਵਿੱਚੋਂ ਕੱਢ ਕੇ ਕਿਵੇਂ ਬਣਾਉਣੇ ਆ ਸਲਵਾਰ, ਉਹ ਤੁਹਾਨੂੰ ਆਪਾਂ ਦੱਸਣਾ। ਤੇ ਆਸਣ ਵੀ ਵਿੱਚੋਂ ਕੱਢਣਾ ਹੈ ਤੇ ਜਿਹੜੇ ਆਪਾਂ ਕੁੰਦੀਆਂ ਬਣਾਉਣੀਆਂ ਨੇ ਉਹ ਕਿਸ ਤਰੀਕੇ ਨਾਲ ਬਣਾਉਣੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆ ਆਪਾਂ। ਮੈਂ ਨਿਸ਼ਾਨੀਆਂ ਲਾ ਲਈਆਂ ਸੀ, ਮੈਂ ਸਲਵਾਰ ਕੱਟ ਦੇਣ ਲੱਗੀ ਸੀ, ਫਿਰ ਮੈਂ ਕਿਹਾ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਲੈਂਦੇ ਹਾਂ। ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਕੱਪੜਾ ਸੀਗਾ ਪੂਰਾ ਪੂਰਾ, ਇਹ ਆਪਾਂ ਸਾਰਾ ਸੈੱਟ ਕਰਕੇ ਰੱਖਿਆ ਹੋਇਆ ਸੀ ਤੇ ਮੈਂ ਕਿਹਾ ਚਲ ਆਪਾਂ ਵੀਡੀਓ ਬਣਾ ਲੈਂਦੇ ਹਾਂ। ਇਹ ਕੱਪੜਾ ਸੀਗਾ ਪੂਰਾ ਪੂਰਾ, ਆਹ ਦੇਖੋ, ਇਹ ਕੱਪੜਾ ਪੂਰਾ ਜਿੰਨਾ ਆਪਾਂ ਰੱਖਣਾ ਸੀ 32 ਇੰਚ, 32 ਲਾ ਲਓ ਜਾਂ 31 ਲਾ ਲਓ, ਜਿੰਨਾ ਆਪਾਂ ਰੱਖਣਾ ਸੀ 32 ਇੰਚ ਪੂਰਾ ਕੱਪੜਾ ਸੀ। ਤੇ ਇਹ 32 ਇੰਚ ਰੱਖ ਕੇ ਤੇ ਉੱਤੇ 10 ਇੰਚ ਦੀ ਆਪਣੀ ਹੈ ਨਾ ਉਹ ਲੱਗਦੀ ਹੁੰਦੀ ਹੈ ਬੈਲਟ, 10, 10.5 ਇੰਚ ਦੀ ਆਪਾਂ ਬੈਲਟ ਉੱਤੇ ਕੱਪੜਾ ਰੱਖ ਦਿੰਦੇ ਹਾਂ। ਇਹ ਹੁਣ ਆਪਣੇ ਕੋਲ ਉੱਤੇ ਕੱਪੜਾ ਨਹੀਂ ਹੈਗਾ, ਠੀਕ ਹੈ। ਇਹ ਆਪਣੇ ਕੋਲ ਉੱਤੇ ਕੱਪੜਾ ਨਹੀਂ ਹੈਗਾ, ਬਸ ਸਿਰਫ ਚੋਣਾਂ ਤੱਕ ਦਾ ਹੀ ਹੈ, ਬੈਲਟ ਲਈ ਹੈ ਨਹੀਂ। ਇਹ ਆਪਾਂ ਕਿਵੇਂ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ। ਹਾਂਜੀ, ਇਹ ਆਪਾਂ ਕਿਵੇਂ ਰੱਖਦੇ ਹਾਂ, ਕਿਵੇਂ ਤੁਹਾਨੂੰ ਵੀ ਦੱਸਦੇ ਹਾਂ। ਇਹ ਇੱਧਰ ਦੀ ਆਪਣੀ ਲੰਬਾਈ ਆ ਸਲਵਾਰ ਦੀ, ਇੱਧਰ ਦੀ ਆਪਣੀ ਲੰਬਾਈ ਆ, ਆਪਾਂ ਇੱਧਰ ਦਾ ਧਰ ਕੇ ਤੁਹਾਨੂੰ ਦੱਸਦੇ ਪਏ ਹਾਂ, ਕਿਉਂਕਿ ਆਪਾਂ ਅੱਜ ਇੱਧਰ ਦੀ ਕੋਈ ਕੱਟਣੀ ਹੈ ਸਲਵਾਰ। ਆਹ ਆਪਾਂ 32 ਇੰਚ ਰੱਖ ਲਈ ਚੋਣਾਂ ਤੱਕ, ਵਿੱਚ ਹੀ ਮਾਰਜਨ ਆ ਗਿਆ। ਹੁਣ ਆਪਾਂ ਇੱਧਰਲੇ ਕੋਨੇ ਤੋਂ ਆਹ ਵਾਲੀ ਸਾਈਡ ਹੈ ਨਾ, ਇਧਰਲੇ ਕੋਨੇ ਤੋਂ ਜਿੱਧਰੋਂ ਆਹ ਆ ਖੁੱਲਾ ਪਾਸਾ, ਇਧਰੋਂ ਵੀ ਆਪਾਂ 2 ਇੰਚ ਰੱਖ ਲੈਣਾ, 2 ਇੰਚ ਆਪਾਂ ਰੱਖ ਲੈਣਾ। ਇਸ ਦੇ ਇਧਰਲੇ ਕੋਨੇ ਤੋਂ ਵੀ ਆਪਾਂ 2 ਇੰਚ ਰੱਖ ਲਿਆ, 2 ਇੰਚ ਰੱਖ ਲਿਆ। ਇਹ ਜਿਹੜੀ ਆਪਣੇ ਥੱਲੇ ਪੌਂਚੇ ਦੇ ਆਉਂਦੇ ਨੇ ਨਾ 2 ਇੰਚ ਦੀਆਂ ਕੁੰਦੀਆਂ, ਇਹ ਉਹ ਨੇ, ਉਹ ਆਪਾਂ ਇਧਰੋਂ ਰੱਖਾਂਗੇ। ਤੇ ਅੱਗੇ ਆਪਾਂ ਇੱਥੋਂ ਰੱਖਦੇ ਆ ਨਾ, ਜਿਵੇਂ ਇੱਥੋਂ ਆਸਣ ਰੱਖ ਲਿਆ ਤੇ ਇੱਥੋਂ ਰੱਖ ਲਿਆ, ਇਹ ਇੱਥੋਂ ਰੱਖਣੀ ਹੈ। ਬਹੁਤ ਹੈਵੀ ਸਲਵਾਰ ਬਣੂਗੀ ਇਸ ਤਰੀਕੇ ਦੇ ਨਾਲ। ਇੱਥੋਂ ਰੱਖ ਕੇ ਤੇ ਫਿਰ ਆਪਾਂ ਦੇਖੋ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਇਹ ਤੋੜ ਆਪਣੇ ਨਿਸ਼ਾਨ ਲਾ ਲੈਣੇ ਨੇ। ਆਪਾਂ ਲਾਏ ਸੀਗੇ, ਮੈਂ ਕੱਟ ਦੇਣ ਲੱਗੀ ਸੀ ਸਲਵਾਰ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਇਹ ਵੀ ਤਰੀਕਾ ਸਾਰੇ ਤਰੀਕਿਆਂ ਦੇ ਕਰੀਏ, ਇਹ ਵੀ ਦੱਸਦੇ ਆਪਾਂ ਤੁਹਾਨੂੰ। ਬਾਅਦ ਚ ਆਪਾਂ ਇਹਨੂੰ ਇੱਥੋਂ ਲੈ ਕੇ ਉੱਥੇ ਤੱਕ ਕੱਟ ਦੇਣਾ ਹੈ। ਸਕਿਪ ਬਿਲਕੁਲ ਨਹੀਂ ਕਰਨੀ, ਇਸੇ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਵੇਖਣੀ ਹੈ। ਬਸ ਇਹ ਦੋਨਾਂ ਪਾਸੇ ਤੋਂ 2-2 ਇੰਚ ਸਾਈਡ ਤੋਂ ਹੀ ਰੱਖ ਕੇ ਇੱਧਰ ਵਾਲਾ ਜੁਆਇੰਟ ਵਾਲਾ ਪਾਸਾ ਇਹਨੂੰ ਆਪਾਂ ਇੱਦਾਂ ਕੱਟ ਲੈਣਾ। ਕੱਟ ਲਿਆ। ਤੇ ਇਹ ਨਾਲੇ 2.5 ਮੀਟਰ ਕੱਪੜਾ ਸੀਗਾ ਤੇ ਸਲਵਾਰ ਵੀ ਭਾਰੀ ਬਣ ਜੂਗੀ ਆਪਣੀ, ਠੀਕ ਹੈ। ਜਿਹੜੀ ਬੈਲਟ ਆ ਉਹ ਆਪਾਂ ਕਮੀਜ਼ ਦੇ ਨਾਲ ਕਾਫੀ ਕੱਪੜਾ ਬਚ ਗਿਆ ਸੀਗਾ, 2.5 ਮੀਟਰ ਸੀ ਉਹ ਵੀ। ਆਪਾਂ ਕਮੀਜ਼ ਬਣਾ ਕੇ ਬਾਹਾਂ ਲਾ ਕੇ ਤੇ ਫਿਰ ਆਪਣਾ ਬਣ ਗਿਆ ਸੀ ਉੱਧਰ ਵੀ। ਇੱਧਰਲੇ ਪਾਸੇ ਜਿਹੜੀ ਕਾਨ ਸੀ ਉਹ ਆਪਾਂ ਕੱਢ ਦਾਂਗੇ। ਹੁਣ ਇੱਥੋਂ ਰੱਖ ਲੈਣਾ ਆਪਾਂ ਆਹ ਜਿਹੜਾ ਤਿਰਛੇ ਕੋਨੇ ਕੱਟੇ ਸੀ ਨਾ, ਦੋਨਾਂ ਪਾਸੇ ਦੇ ਕੋਨੇ ਆ ਗਏ, ਇੱਥੇ ਆਪਾਂ 10 ਦਾ ਨਿਸ਼ਾਨ ਲਾ ਲੈਣਾ। 10 ਦਾ ਲਾ ਲਓ, 10.5 ਦਾ ਲਾ ਲਓ, ਜਿੰਨਾ ਵੀ ਤੁਸੀਂ ਰੱਖਦੇ ਹੋ। ਮੈਂ ਤਾਂ 10, 10.5 ਹੀ ਰੱਖਦੀ ਹਾਂ। ਇਸ ਤਰ੍ਹਾਂ ਲਾ ਲੈਣਾ। ਆਪਣਾ ਆਸਣ ਨਿਕਲ ਆਇਆ।
ਤੇ ਦੇਖੋ, ਇਹ ਇੰਨੀ ਆਪਣੀ ਉਹ ਬਣ ਜਾਣੀ। ਅੱਗੇ ਆਪਣੇ ਆਹ ਵਾਲੇ ਜਿਹੜੇ ਪੌਂਚੇ ਨੇ ਹਨਾ, ਆਪਾਂ ਸਟ੍ਰੇਟ ਨਹੀਂ ਬਣਾਉਣੀ, ਇਹ ਆਪਾਂ ਹਲਕੀ ਸਲਵਾਰ ਬਣਾਉਣੀ, ਭਾਰੀ ਬਣਾਉਣੀ, ਸਟ੍ਰੇਟ ਨਹੀਂ ਬਣਾਉਣੀ, ਸੌਰੀ, ਹਲਕੀ। ਇੱਥੇ ਆਪਣੇ ਇੰਨੇ ਪੱਲੇ ਪੈ ਜਾਣੇ। ਦੇਖੋ ਤੁਸੀਂ ਕਿੰਨੀ ਹੈਵੀ ਸਲਵਾਰ ਬਣੂਗੀ। ਆਹ ਆਪਣਾ ਬੈਲਟ ਲੱਗ ਜੂਗੀ ਉੱਪਰ, ਕਮੀਜ਼ ਦੇ ਨਾਲ ਦੀ ਆਪਾਂ ਲਾ ਹੀ ਲੈਂਦੇ ਹਾਂ। ਆਪਣੀ ਬੈਲਟ ਲੱਗ ਜੂਗੀ ਉੱਪਰ। ਤੇ ਇਸ ਤਰ੍ਹਾਂ ਆਪਣੀ ਸਲਵਾਰ ਫੁੱਲ ਵਧੀਆ ਐਨ ਅੰਦਰਲੇ ਪਾਸੇ ਬਾਹਰਲੇ ਪਾਸੇ ਚੋਣਾਂ ਸੋਹਣੀਆਂ ਪੈਣਗੀਆਂ ਤੇ ਵਧੀਆ ਬਣ ਗਈ। ਫਿਰ ਵੀ ਇਹਦੇ ਚੋਂ ਆ ਜਿਹੜਾ ਕੱਪੜਾ ਨਿਕਲਿਆ, ਇਹ ਆਪਾਂ ਪੌਂਚੇ ਦੇ ਥੱਲੇ ਲਾ ਦੇਣਾ, ਬਚਣਾ ਕੁਛ ਵੀ ਨਹੀਂ। ਆਹ ਕੱਪੜਾ ਆਪਾਂ ਪੌਂਚੇ ਦੇ ਥੱਲੇ ਲਾ ਦੇਣਾ। ਤੇ ਤੁਸੀਂ ਦੱਸਿਓ ਵੀ ਸਾਡਾ ਇਹ ਤਰੀਕਾ ਸਲਵਾਰ ਬਣਾਉਣ ਦਾ। ਇਹਦੇ 'ਚ ਆਪਾਂ ਥੋੜੀ ਜਿਹੀ ਢਾਲ ਪਾ ਲੈਣੀ ਹੈ, ਅੱਗੇ ਵੀ ਆਪਾਂ ਤੁਹਾਨੂੰ ਦੱਸਿਆ ਹੋਇਆ, 2 ਤੋਂ 2.5 ਇੰਚ ਦੀ ਤੁਸੀਂ ਢਾਲ ਜ਼ਰੂਰ ਪਾ ਲਿਆ ਕਰੋ। ਤੇ ਫਿਰ ਉਹਦੇ ਨਾਲ ਨਾ ਸਲਵਾਰ ਉੱਚੀ ਰਹਿੰਦੀ ਹੈ ਇੱਥੋਂ ਚੱਕਵੀਂ ਜੀ ਵੀ, ਯਾਨੀ ਕਿ ਉੱਤੇ ਪੌਂਚਾ ਨਹੀਂ ਡਿੱਗਦਾ। ਤੇ ਤੁਸੀਂ ਵੀ ਦੱਸਿਓ ਵੀ ਇਹ ਤਰੀਕਾ ਤੁਹਾਨੂੰ ਕਿਵੇਂ ਲੱਗਾ ਸਾਡਾ ਸਲਵਾਰ ਕਟਿੰਗ ਦਾ। ਤੇ ਆਪਾਂ ਢਾਲ ਪਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਠੀਕ ਹੈ ਜੀ, 1 ਮਿੰਟ ਬਾਅਦ ਕਰਦੇ। ਲਓ ਜੀ, ਇਹਦੇ ਤੇ ਆਪਾਂ ਘੱਟ ਢਾਲ ਪਾਉਣੀ ਹੈ ਕਿਉਂਕਿ ਵੀ ਆਪਾਂ 34 ਇੰਚ ਤਿਆਰ ਕਰਨੀ ਹੈ। ਠੀਕ ਹੈ, ਜੇ ਤੁਹਾਡੀ ਜ਼ਿਆਦਾ ਅੱਗੇ ਨੂੰ ਡਿੱਗਦੀ ਹੈ, ਆਪਣੇ ਠੀਕ ਰਹਿੰਦੀ ਹੈ, ਤੇ ਆਪਾਂ ਇਸ ਲਈ ਥੋੜੀ ਜਿਹੀ ਢਾਲ ਪਾਉਣੀ ਹੈ। ਜੇ ਤੁਹਾਡੀ ਜ਼ਿਆਦਾ ਅੱਗੇ ਨੂੰ ਡਿੱਗਦੀ ਹੈ ਨਾ, ਤਾਂ ਫਿਰ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਜੇ ਤੁਸੀਂ ਲੰਬੀ ਜ਼ਿਆਦਾ ਸਲਵਾਰ ਪਾਉਂਦੇ ਹੋ, 36 ਪਾਉਂਦੇ ਹੋ ਤਿਆਰ ਜਾਂ ਕਿਸ ਤਰ੍ਹਾਂ, ਫਿਰ ਤੁਸੀਂ 2.5 ਇੰਚ ਦੀ ਢਾਲ ਪਾ ਲਿਆ ਕਰੋ। ਆਪਾਂ ਨੂੰ ਇੰਨੀ ਨੂੰ ਠੀਕ ਰਹਿ ਜਾਂਦੀ ਹੈ ਹਨਾ, ਆਪਦੀ ਆਪਦੀ ਲੰਬਾਈ ਦਾ ਹਿਸਾਬ ਹੋ ਜਾਂਦਾ। ਤੇ ਲਓ ਜੀ, ਇਹ 2.5 ਮੀਟਰ ਕੱਪੜੇ ਦੇ ਵਿੱਚੋਂ ਆਪਾਂ ਹੈਵੀ ਸਲਵਾਰ ਬਣਾ ਲਈ ਹੈ ਤੇ ਆਪਾਂ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ, ਇਹਨੂੰ ਜੜ ਕੇ ਵੀ ਦਿਖਾਵਾਂਗੇ ਜੇ ਤੁਸੀਂ ਦੇਖਣੀ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।